ਇੱਕ ਤੇ ਮੱਕੀ ਬੀਜੋ, ਪਾਣੀ ਘੱਟ ਖਾਏਗੀ, ਬਰਸਾਤੀ ਮੱਕੀ। ਔਰ ਐਮਐਸਪੀ ਦੇ ਉੱਤੇ ਇੰਦਰ ਪ੍ਰਤਾਪ ਨੇ ਵਿਧਾਨ ਸਭਾ 'ਚ ਕਿਹਾ ਕਿ ਜੇ ਦੋ ਸਾਲ ਅਸੀਂ ਮੱਕੀ ਨਾ ਚੱਕੀ, ਪੱਚੀ ਜਿਹੜਾ ਸਾਲ ਚੱਲ ਰਿਹਾ, ਛੱਬੀ ਜਿਹੜਾ ਆਉਣਾ, ਸਤਾਈ ਚੋਣੀ ਇਲੈਕਸ਼ਨ, ਤੇ ਅਸੀਂ ਪਿਓ ਪੁੱਤ ਇਲੈਕਸ਼ਨ ਨਹੀਂ ਲੜਾਂਗੇ, ਨਹੀਂ ਲੜਾਂਗੇ। ਮੈਨੂੰ ਸਿਆਸਤ ਨਾਲ ਘੱਟ ਪਿਆਰ ਤੇ ਆਪਣੇ ਲੋਕਾਂ ਨਾਲ ਜ਼ਿਆਦਾ ਵੀਰੋ, ਆਪਣੇ ਪੰਜਾਬ ਨਾਲ ਆ। ਅਸੀਂ ਗੱਲ ਰੋਜ਼ਗਾਰ ਦੇਣ ਦੀ ਕਰਦੇ ਆ। ਇੱਕ ਕਾਟਨ ਇਹੋ ਜਿਹੀ ਕ੍ਰੌਪ ਆ ਜਿਹੜੀ ਮਾਲਵੇ ਦੇ ਵਿੱਚ ਹੋਣੀ ਚਾਹੀਦੀ ਆ। ਪਹਿਲੀ ਪ੍ਰਾਇੋਰਟੀ ਕਾਟਨ ਨੂੰ ਮਿਲਣੀ ਚਾਹੀਦੀ ਆ। ਅਗਰ ਕਾਟਨ ਫੇਲ ਹੋ ਗਈ ਤਾਂ ਮੇਰੇ ਮਨ ਚ ਆਇਆ ਕਿ ਯਾਰੋ, ਕਾਟਨ ਦੀ ਜਗ੍ਹਾ ਅਗਰ ਮੱਕੀ ਬਿਜਾ ਕੇ ਜ਼ਿਮੀਂਦਾਰ ਨੂੰ ਤਕੜਾ ਕਰੀਏ ਤੇ ਸਮੇਂ ਦੀ ਪੁਕਾਰ ਆ। ਮੈਂ ਸਮੇਂ ਦੀ ਪੁਕਾਰ ਦੇ ਹਿਸਾਬ ਨਾਲ ਤੁਹਾਡੇ ਕੋਲ ਆਇਆ ਬੇਨਤੀ ਕਰਨ ਲਈ, ਔਰ ਬਿਲਕੁਲ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਕਿ ਤੁਹਾਡੀ ਮੱਕੀ ਕੌਣ ਚੱਕੇਗਾ। Rana Inder Partap ਸਿੰਘ ਨੇ ਵਿਧਾਨ ਸਭਾ 'ਚ ਇਹ ਕਿਹਾ, ਜਦੋਂ ਕਈ ਸਾਡੇ ਵੀਰਾਂ ਨੂੰ ਮੇਰੇ ਹੀ ਪਾਰਟੀ ਦੇ ਤਕਲੀਫ ਹੋਈ, ਕਹਿੰਦੇ ਬਈ ਇਹ MSP ਦੇਣ ਵਾਲਾ ਕੌਣ ਆ, ਇਹ ਤਾਂ ਅੰਬਾਨੀ ਹੋ ਗਿਆ, ਅਡਾਨੀ ਹੋ ਗਿਆ। ਉਹ ਯਾਰ ਸ਼ੁਕਰ ਕਰੋ ਤੁਹਾਡੇ ਵਰਗਾ ਭਰਾ, ਵੱਟਾਂ ਤੇ ਤੁਰਨ ਵਾਲਾ ਜ਼ਿਮੀਂਦਾਰਾਂ ਦਾ ਮੁੰਡਾ ਮਿਹਨਤ ਕਰਕੇ ਜੇ ਤਰੱਕੀ ਕੀਤੀ, ਤਾਂ ਮੈਂ ਤੇ ਚਾਹੂੰਗਾ ਤੁਸੀਂ ਲੋਕ ਵੀ ਸਾਰੇ ਸਨਅਤਕਾਰ ਬਣਨੇ ਚਾਹੀਦੇ ਹੋ। ਉਹਦੇ ਤੇ ਮੈਂ ਬਾਅਦ ਚ ਆਊਂਗਾ, ਤਰੀਕਾ ਮੈਂ ਦੱਸੂੰਗਾ, ਦਿਸ਼ਾ ਮੈਂ ਦਊਂਗਾ ਔਰ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਸਾਰਿਆਂ ਨੂੰ ਸਨਅਤਕਾਰ ਬਣਾਵਾਂਗੇ, ਕਾਰਖਾਨੇਦਾਰ ਬਣਾਉਂਗੇ। ਇਹ ਮੇਰਾ ਵਾਅਦਾ ਜ਼ਿਮੀਂਦਾਰਾਂ ਤੋਂ ਘਰ 'ਚ ਪੂਰਾ ਨਹੀਂ ਹੋ ਸਕਦਾ, ਕਾਰਨ ਜ਼ਮੀਨਾਂ ਵੰਡੀਆਂ ਜਾ ਰਹੀਆਂ, ਜ਼ਮੀਨਾਂ ਘਟ ਰਹੀਆਂ, ਦੋ ਦੋ ਚਾਰ ਚਾਰ, ਜਿਹੜੇ ਜਿਹਦੇ ਕੋਲ ਪੰਜਾਹ ਕਿੱਲੇ ਅੱਜ ਤੋਂ ਪੰਜਾਹ ਸਾਲ ਕਿੱਲੇ ਪਹਿਲਾਂ ਸੀ, ਅੱਜ ਪੰਜ ਕਿੱਲੇ ਦਾ ਮਾਲਕ ਹੋਏਗਾ। ਵੰਡੀ ਗਈ। ਵੀਰੋ ਮੇਰਿਓ, ਕੱਲੀ ਜ਼ਮੀਨ ਦੇ ਨਿਰਭਰ ਨਹੀਂ ਰਹਿਣਾ। ਇੱਕ ਤੇ ਮੱਕੀ ਬੀਜੋ, ਪਾਣੀ ਘੱਟ ਖਾਏਗੀ, ਬਰਸਾਤੀ ਮੱਕੀ। ਔਰ MSP ਦੇ ਉੱਤੇ ਇੰਦਰ ਪ੍ਰਤਾਪ ਨੇ ਵਿਧਾਨ ਸਭਾ 'ਚ ਕਿਹਾ ਕਿ ਜੇ ਦੋ ਸਾਲ ਅਸੀਂ ਮੱਕੀ ਨਾ ਚੱਕੀ, ਪੱਚੀ ਜਿਹੜਾ ਸਾਲ ਚੱਲ ਰਿਹਾ, ਛੱਬੀ ਜਿਹੜਾ ਆਉਣਾ, ਸਤਾਈ ਚੋਣੀ ਇਲੈਕਸ਼ਨ, ਤੇ ਅਸੀਂ ਪਿਓ ਪੁੱਤ ਇਲੈਕਸ਼ਨ ਨਹੀਂ ਲੜਾਂਗੇ, ਨਹੀਂ ਲੜਾਂਗੇ। ਮੈਨੂੰ ਸਿਆਸਤ ਨਾਲ ਘੱਟ ਪਿਆਰ ਤੇ ਆਪਣੇ ਲੋਕਾਂ ਨਾਲ ਜ਼ਿਆਦਾ ਵੀਰੋ, ਆਪਣੇ ਪੰਜਾਬ ਨਾਲ ਆ। ਇਹਦਾ ਪਾਣੀ ਕਿਵੇਂ ਬਚਾਉਣਾ, ਇਹਦਾ ਕਿਸਾਨ ਕਿੱਦਾਂ ਬਚਾਉਣਾ। ਔਰ ਨਰਮੇ ਵਾਲੇ ਵੀਰੋ, ਗੱਲਾਂ ਕਰਦੇ ਕਰਦੇ ਦੂਜੇ ਬੰਨੇ ਨੂੰ ਤੁਰ ਪੈਣਾ। ਗੱਲ ਆ ਜਿੱਥੇ ਤੁਹਾਡੇ ਸ਼ੋਰੂਮ ਬਣੇ ਨਾ, ਚੰਡੀਗੜ੍ਹ ਤੇ ਮੋਹਾਲੀ, ਉੱਥੇ ਤੁਸੀਂ ਇੱਕ ਗੱਲ ਜਰਾ ਪਿੱਛੇ ਭੌਂ ਕੇ ਵੇਖੋ, ਤੁਸੀਂ ਸਰਦਾਰ ਨਰਮੇ ਦੇ ਸਿਰ ਤੇ ਸੀ। ਜਦ ਤੁਸੀਂ ਨਰਮਾ ਬੀਜਦੇ ਸੀਗੇ ਤੇ ਕਾਮਿਆਂ ਦਾ, ਪਰਿਵਾਰਾਂ ਦਾ ਤੁਸੀਂ ਧਿਆਨ ਰੱਖਦੇ ਸੀਗੇ, ਉਹਨਾਂ ਨੂੰ ਐਡਵਾਂਸ ਦਿੰਦੇ ਸੀ, ਵਿਆਹ ਸ਼ਾਦੀ ਤੇ ਲੋੜ ਪਏ ਨਾਲ ਖੜੇ ਹੁੰਦੇ ਸੀ। ਅੱਜ ਅੱਜ ਸੀਡਰ ਨਾਲ ਬੀਜ ਕੇ ਪਾਸੇ ਮਾਰਦੇ ਹੋ, ਉਹਦੇ ਬਾਅਦ ਬਿਜਲੀ ਫਰੀ ਦੀ, ਆਟੋ ਸਟਾਰਟਰ ਆ, ਪਾਣੀ ਆਪਣੇ ਆਪ ਲੱਗ ਜਾਂਦਾ, ਵੱਧ ਲੱਗ ਜਾ ਤਾਂ ਕੋਈ ਗੱਲ ਨਹੀਂ, ਘੱਟ ਘੱਟ ਤਾਂ ਲੱਗਦਾ ਨਹੀਂ, ਵੱਧ ਹੀ ਲੱਗਦਾ। ਉਹ ਲੋਕ ਤੁਹਾਡੇ ਗੋਡੀ ਕਰਦੇ ਹੁੰਦੇ ਸੀ ਨਰਮੇ ਦੀ, ਫਿਰ ਚੁਗਾਈ ਕਰਦੇ ਹੁੰਦੇ ਸੀ ਨਰਮੇ ਦੀ। ਹਰ ਪਰਿਵਾਰ ਦੇ ਨਾਲ ਜਿਹੜਾ ਕਿਸਾਨ ਸੀ ਉਹਦੇ ਨਾਲ ਕਾਮਾ ਬੱਝਿਆ ਸੀ। ਅੱਜ ਕਾਮੇ ਵੀ ਪਰੇਸ਼ਾਨ ਆ ਤੇ ਤੁਹਾਡੀ ਸਰਦਾਰੀ ਉਹ ਨਹੀਂ ਜਿਹੜੀ ਸੀ। ਬੁਰਾ ਨਾ ਮੰਨਿਓ, ਕੰਬਾਈਨ ਆਉਂਦੀ ਆ, ਵੱਢ ਕੇ ਲੈ ਜਾਂਦੀ ਆ, ਤੇ ਚੋਗਿਆਂ ਦੀ ਕੀ ਲੋੜ। ਸੋ ਆਪਾਂ ਬੋਲਗਾਰਡ ਥ੍ਰੀ ਦੇ ਪਹਿਰਾ ਦੇਣਾ, ਨਰਮੇ ਨੂੰ ਮੁੜ ਕੇ ਬਹਾਲ ਕਰਾਉਣਾ ਇਸ ਮਾਲਵੇ ਵਿੱਚ, ਇਹ ਮੇਰਾ ਟੀਚਾ ਹੋਏਗਾ। ਲੇਕਿਨ ਓਨੀ ਦੇਰ ਓਨੀ ਦੇਰ ਇਮੀਡੀਏਟ ਸੋਲੂਸ਼ਨ, ਇੱਕਦਮ ਸੋਲੂਸ਼ਨ ਤੁਹਾਡੇ ਕੋਲ ਮੱਕੀ ਆ, ਡਾਕਟਰ ਜਾਟ ਆ, Rana Inder Partap ਸਿੰਘ ਆ, ਅਸੀਂ ਤੁਹਾਡੇ ਨਾਲ ਖੜੇ ਆ। ਸਮੇਂ ਸਮੇਂ ਦੇ ਉੱਤੇ ਮੱਕੀ ਲਈ ਕਿੱਦਾਂ ਮੱਕੀ ਬੀਜਣੀ, ਕਿੱਦਾਂ ਉਹਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ, ਕਦੋਂ ਕਦੋਂ ਉਹਨੂੰ ਸਪਰੇਅ ਕਰਨਾ, ਕਿਹੜਾ ਕੀੜਾ ਪੈਣਾ, ਕਿਹੜੇ ਕੱਖ ਲਈ ਕਿਹੜਾ ਸਪਰੇਅ ਆਪਾਂ ਕਰਨਾ ਤਾਂ ਕਿ ਉਹ 'ਚ ਕੱਖ ਨਾ ਹੋਵੇ, ਇਹ ਸਾਰੀਆਂ ਗੱਲਾਂ ਕਰਨੀਆਂ। ਵਚਨਬੱਧ ਆ। ਡਾਕਟਰ ਸਾਹਿਬ, ਇੱਕ ਬੇਨਤੀ ਕਰਨੀ ਚਾਹਾਂਗਾ ਕਿ ਆਈ ਸੀ ਏ ਆਰ ਜਿਵੇਂ ਜਦੋਂ ਹਰੀ ਕ੍ਰਾਂਤੀ ਆਈ ਤਾਂ ਪੀ ਏ ਯੂ ਨੇ ਇਹਨਾਂ ਨੂੰ ਐਕਸਟੈਂਸ਼ਨ ਸਰਵਿਸ ਦਿੱਤੀ। ਕੈਰੋਂ ਸਾਹਿਬ ਹੁੰਦੇ ਸੀ ਮੁੱਖ ਮੰਤਰੀ, ਤੇ ਸਾਡੇ ਇੰਸਪੈਕਟਰ ਜਿਹੜੇ ਐਗਰੀਕਲਚਰ ਸੀ ਉਹ ਖੇਤਾਂ ਜਾ ਕੇ ਕੰਮ ਕਰਦੇ ਸੀ। ਅੱਜ ਜਿਹੜੇ ਸਾਡੇ ਇੰਸਪੈਕਟਰ ਆ, ਬੁਰਾ ਨਾ ਮੰਨਿਓ ਜੇ ਕੋਈ ਬੈਠਾ ਵੀ ਹੋਵੇ, ਉਹ ਕਿੱਥੇ ਮਿਲਦਾ? ਉਹ ਕਿਸੇ ਸੇਠ ਦੀ ਜਿਹੜੀ ਦੁਕਾਨ ਹੈ ਨਾ ਦਵਾਈਆਂ ਵੇਚਣ ਵਾਲੀ, ਉੱਥੇ ਹਿਸਾਬ ਕਿਤਾਬ ਕਰਦਾ ਹੁੰਦਾ। ਯਾਰ ਇਹ ਫਰਕ ਆ, ਗਲਤ ਤਾਂ ਨਹੀਂ ਕਹਿ ਰਿਹਾ। ਇੰਸਪੈਕਟਰ ਅੱਜ ਕੱਲ ਕਿੱਥੇ ਮਿਲਦੇ ਆ? ਜਿੱਥੇ ਦਵਾਈਆਂ ਵਿਕਦੀਆਂ। ਦਵਾਈਆਂ ਘਟਾਉਣੀਆਂ ਚਾਹੀਦੀਆਂ, ਖਾਦ ਸਹੀ ਮਾਤਰਾ 'ਚ ਪਾਣੀ ਚਾਹੀਦੀ ਆ। ਡਾਕਟਰ ਸਾਹਿਬ, ਇਹਨੂੰ ਐਕਸਟੈਂਸ਼ਨ ਸਰਵਿਸ ਕਹਿੰਦੇ ਆ। ਪਾਣੀ ਕਦੋਂ ਲੱਗਣਾ ਚਾਹੀਦਾ, ਇਹ ਸਾਰੀਆਂ ਗੱਲਾਂ ਸਮੇਂ-ਸਮੇਂ ਤੇ, ਬੀਜ ਕਿਹੜਾ ਬੀਜਣਾ ਚਾਹੀਦਾ, ਇਹਦੀਆਂ ਗੱਲਾਂ ਡਾਕਟਰ ਸਾਹਿਬ ਤੇ ਅਸੀਂ ਬਹਿ ਕੇ ਇੱਕ ਫਾਰਮੈਟ ਬਣਾਵਾਂਗੇ।
ਜਿਹੜੀ ਬਰਸਾਤੀ ਮੱਕੀ ਆ, ਇਹ ਜੂਨ ਪੰਦਰਾਂ ਨੂੰ ਲੱਗਣੀ ਆ, ਦਸ ਨੂੰ ਲਾ ਲਓ, ਵੀਹ ਨੂੰ ਲਾ ਲਓ, ਕੋਈ ਫਰਕ ਨਹੀਂ। ਸੀਡਰ ਜਿਹੜੀ ਆ, ਉਹ ਨਿਊਮੈਟਿਕ ਸੀਡਰ ਅੱਜ ਕੱਲ੍ਹ ਪਿੰਡੋਂ ਪਿੰਡ ਆ, ਉਹਦੇ ਨਾਲ ਲੱਗੇ ਤੇ ਸਮੇਂ ਸਮੇਂ ਸਿਰ ਸਾਰੀਆਂ ਪ੍ਰੈਕਟਿਸਿਸ ਹੋਣ। ਮੈਂ ਇੱਕ ਗੱਲ ਕੀਤੀ ਸੀ ਕਿ ਵੀ ਤੁਹਾਨੂੰ ਸਨਅਤਕਾਰ ਬਣਾਉਣਾ। ਤੁਸੀਂ ਪੁੱਛੋਗੇ ਵੀ ਕਿੱਦਾਂ ਬਣਾਉਣਾ, ਤੁਸੀਂ ਪੁੱਛਿਆ ਹੀ ਨਹੀਂ। ਲੇਕਿਨ ਜੇ ਮੈਂ ਬਣ ਸਕਦਾ, ਤੁਸੀਂ ਕਿਉਂ ਨਹੀਂ ਬਣ ਸਕਦੇ? ਮੇਰੀ ਤਾਂ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਮੈਂ ਤਾਂ ਰੁੜ ਰੜ ਕੇ, ਟੱਕਰਾਂ ਟੁੱਕਰਾਂ ਮਾਰ ਕੇ, ਠੇਡੇ ਠੁੱਡੇ ਖਾ ਕੇ ਇੱਥੇ ਤਾਈਂ ਪਹੁੰਚਿਆ। ਬਈ ਅੱਤਵਾਦ ਵੇਲੇ ਜਦੋਂ ਮਨ 'ਚ ਸੀ ਵੀ ਸ਼ੂਗਰ ਮਿਲ ਲਾਈਏ, ਕਿਉਂਕਿ ਗੰਨਾ ਗੰਨਾ ਕਿਸਾਨ ਸੀ ਤੇ ਪਰਚੀਆਂ ਪਤਾ ਕਿੱਦਾਂ ਕਿੰਨੀਆਂ ਔਖੀਆਂ ਮਿਲਦੀਆਂ ਪਾਸ, ਤੇ ਮੈਂ ਕਹਿ ਰਹੀ ਲਾ ਲਓ। ਅੱਤਵਾਦ ਸੀ ਤਾਂ ਚੌਂਕ ਮੈਂ ਇੱਥੇ ਜਾ ਕੇ ਸ਼ੂਗਰ ਮਿਲ ਲਾਈ ਤੇ ਮਾਲਕ ਨੌਵੀਂ ਪਾਤਸ਼ਾਹੀ ਸੁਣੀ ਗਿਆ, ਕਿਰਪਾ ਹੋਈ ਗਈ, ਆਪਾਂ ਅੱਗੇ ਵਧੀ ਗਏ। ਹੁਣ ਗੱਲ ਤੁਸੀਂ ਸਨਅਤਕਾਰ ਕਿੱਦਾਂ ਬਣਨਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰੇ ਮਨ ਚ ਆਇਆ ਕਿ ਸਾਡੀ ਸਰਕਾਰ ਆਈ ਤਾਂ ਜ਼ਿਮੀਂਦਾਰਾਂ ਨੂੰ ਆਪਾਂ ਸਨਅਤਕਾਰ ਬਣਾਉਣਾ। ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਹੋਈ, ਤਿਆਰੀ ਪੂਰੀ ਸੀ, ਲੇਕਿਨ ਸਰਕਾਰ ਕਹਿੰਦਾ ਦੱਸ ਦੇ। ਮੈਂ ਕਿਹਾ ਤੁਹਾਨੂੰ ਦੱਸਿਆ ਤਾਂ ਫਿਰ ਤਾਂ ਅਕਲ ਤੁਹਾਡੀ ਹੋ ਗਈ ਨਾ, ਇਹ ਰਾਣਾ ਦੱਸੂਗਾ ਕਿ ਕਿੱਦਾਂ ਬਣਨਗੇ। ਉਹ ਮੇਰਾ ਨਾਰਾਜ਼ ਹੋ ਗਏ। ਚਲੋ ਸਰਕਾਰ ਸਾਡੀ ਨਹੀਂ ਆਈ, ਮੈਂ ਫੇਰ ਚੁੱਪ। ਸਰਕਾਰ ਅਕਾਲੀਆਂ ਦੀ ਆ ਗਈ। ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਾਹਿਬ ਆ ਗਏ। ਮੋਦੀ ਸਾਹਿਬ ਕਹਿੰਦੇ ਵੀ ਮੈਂ ਮਲਟੀਨੈਸ਼ਨਲ ਬੁਲਾਏ ਬਾਹਰੋਂ ਕਿ ਆ ਕੇ ਸੋਲਰ ਬਿਜਲੀ ਬਣਾਓ ਇੱਥੇ, ਤੇ ਬਾਹਰੋਂ ਬਹੁਤ ਲੋਕ ਆਏ। ਉਹਦੇ ਬਾਅਦ ਉਹਨਾਂ ਨੇ ਕਿਹਾ ਵੀ ਦੇਸ਼ ਦੇ ਜਿੰਨੇ ਵੱਡੇ ਹਾਊਸ ਆ, ਤੁਸੀਂ ਵੀ ਆ ਜਾਓ, ਤੇ ਸੋਲਰ ਬਿਜਲੀ ਬਣਨੀ ਬਹੁਤ ਜੰਗੀ ਪੱਧਰ ਤੇ ਹਿੰਦੁਸਤਾਨ ਚਾਲੂ ਹੋਈ। ਤੇ ਉਹਦੇ ਬਾਅਦ ਜਦੋਂ ਜੰਗੀ ਪੱਧਰ ਤੇ ਚਾਲੂ ਹੋਈ ਤਾਂ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਮੈਂ ਇੱਕ ਚਿੱਠੀ ਲਿਖੀ। ਮੈਂ ਕਿਹਾ ਮੋਦੀ ਸਾਹਿਬ, ਮਲਟੀਨੈਸ਼ਨਲ ਬੁਲਾ ਲਏ, ਵੱਡੇ ਸਨਅਤਕਾਰ ਬੁਲਾ ਲਏ, ਲੇਕਿਨ ਸਨ ਆਫ the soil, ਧਰਤੀ ਪੁੱਤਰ ਨੂੰ ਤੁਸੀਂ ਬਿਜਲੀ ਪੈਦਾ ਕਰਨ ਦਾ ਮੌਕਾ ਨਹੀਂ ਦਿੱਤਾ। ਔਰ ਅਫਸੋਸ ਹੈ ਮੈਨੂੰ ਕਿ ਮੈਂ ਆਪਣੀ ਸਰਕਾਰ 'ਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤਾਈਂ ਬਾਰ-ਬਾਰ ਕਹਿੰਦਾ ਰਿਹਾ ਕਿ ਮੈਨੂੰ ਇੱਕ ਸਬ ਸਟੇਸ਼ਨ ਬਣਾ ਲੈਣ ਦਿਓ।
ਲੇਕਿਨ ਰਾਜਨੀਤੀ ਬੜੀ ਗੰਦੀ ਚੀਜ਼ ਆ। ਲੋਕ ਮਰਦੇ ਮਰ ਜਾਣ, ਸੂਬਾ ਡੁੱਬਦਾ ਡੁੱਬ ਜਾਏ, ਲੇਕਿਨ ਯਾਰ ਕੋਈ ਸਿਆਣੀ ਗੱਲ ਕਰਕੇ ਫਲਾਨਾ ਫਲਾਨੇ ਦਾ ਨਾਂ ਨਾ ਹੋ ਜਾਏ। ਔਰ ਮੈਂ ਅੱਜ ਤੁਹਾਨੂੰ ਕਹਿਣਾ, ਗੱਲ ਨਾਂ ਦੀ ਨਹੀਂ, ਆਪਾਂ ਇੱਕ ਲਹਿਰ ਇਹਦੇ ਬਾਅਦ ਇਹ ਵੀ ਚਲਾਉਣੀ ਆ ਕਿ ਜਿੱਥੇ ਟਿਊਬਵੈੱਲ ਹੋਵੇ, ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਹੈ, ਉੱਥੇ ਸੋਲਰ ਪੰਪ ਦੇ ਦਿੰਦੇ ਆ। ਪੰਪ ਕੀ ਆ? ਪੰਪ ਜਿੰਨੇ ਘੰਟੇ ਸੂਰਜ ਓਨੇ ਘੰਟੇ ਉਹ ਬਿਜਲੀ ਆ ਰਹੀ ਆ, ਆਪਾਂ ਪਾਣੀ ਖਿੱਚ ਰਹੇ ਹਾਂ। ਲੋੜ ਹੈ ਨਹੀਂ ਹੈ, ਪਾਣੀ ਅੱਗੇ ਘੱਟ ਆ, ਤਾਂ ਪੈਨਲ ਹੋਊਗਾ, ਪੈਨਲ ਬਿਜਲੀ ਜਨਰੇਟ ਕਰੂਗਾ, ਤੁਹਾਡੀ ਮੋਟਰ ਚੱਲੂਗੀ। ਜਦੋਂ ਲੋੜ ਹੈ ਤੁਸੀਂ ਮੋਟਰ ਚਲਾਓਗੇ, ਨਹੀਂ ਲੋੜ ਤਾਂ ਸਿੱਧੀ ਗ੍ਰਿਡ ਤੇ ਜਾਊਗੀ। ਛੇ ਸੱਤਾਂ ਸਾਲਾਂ 'ਚ ਪੈਸੇ ਪੂਰੇ ਹੋ ਜਾਂਦੇ ਆ। ਔਰ ਜਦ ਤੁਸੀਂ ਛੇ ਸੱਤਾਂ ਸਾਲਾਂ 'ਚ ਪੈਸੇ ਪੂਰੇ ਕਰਨੇ ਆ, ਤਿੰਨ ਚਾਰ ਤਿੰਨ ਸਾਲ ਦਾ ਟੀਚਾ ਹੋਣਾ ਚਾਹੀਦਾ ਸਾਰੇ ਪੰਜਾਬ 'ਚ ਜ਼ਿਮੀਂਦਾਰ ਦਾ ਦਸ ਪੰਦਰਾਂ ਪਰਸੈਂਟ ਲੱਗੇ ਤੇ ਉਹਦੀ ਆਮਦਨ ਪੱਚੀ ਸਾਲ ਲਗਾਤਾਰ ਉਹਦੀ ਆਮਦਨ ਹੋਏਗੀ। ਬਿਜਲੀ ਦਾ ਬਿੱਲ ਉਹ ਜਿਹੜੀ ਪਾਵਰ ਬਣਾਉਣੀ ਆ ਉਹ ਚੋਂ ਆ ਜਾਣਾ, ਸਰਕਾਰ ਤੇ ਬੋਝ ਘੱਟ, ਨਾਲੇ ਰੋਜ਼ ਦੇ ਜਿਹੜੇ ਮਿਹਣੇ ਆ, ਨਾਲੇ ਜਿਹੜੀ MSP ਦੀ ਗੱਲ ਕਰਦੇ ਆ ਸਾਡੀ ਘੱਟ ਆ, ਉਹ ਕਹਿੰਦੇ ਸਬਸਿਡੀ, ਇਹ ਗੱਲਾਂ ਚੱਲਦੀਆਂ ਦਿੱਲੀ, ਉਹਦਾ ਵੀ ਹੱਲ ਆ। ਖੈਰ ਬਹੁਤ ਲੰਮਾ ਨਾ ਬੋਲਦਾ ਹੋਇਆ ਮੈਂ ਇਹ ਚਾਹੁੰਦਾ ਕਿ ਹਰ ਜ਼ਿਮੀਂਦਾਰ ਜਿੱਥੇ ਉਹਦੇ ਕੋਲ ਮੋਟਰ ਆ ਉੱਥੇ ਉਹਦਾ ਪੈਨਲ ਹੋਵੇ। ਜਦੋਂ ਛੋਟਾ ਜਿਹਾ ਜਾਗ ਲੱਗ ਗਿਆ ਤੇ ਤੁਸੀਂ ਉਹਨੂੰ ਚਾਰ ਗੁਣਾ, ਪੰਜ ਗੁਣਾ, ਦਸ ਗੁਣਾ ਆਪਣੇ ਆਪ ਕਰ ਲੈਣਾ। ਔਰ ਤੁਹਾਨੂੰ ਜਾਣ ਕੇ ਇਸ ਗੱਲ ਦੀ ਖੁਸ਼ੀ ਹੋਏਗੀ, ਤੁਸੀਂ ਕਹੋਗੇ ਵੀ ਖਪੂਗੀ ਕਿੱਦਾਂ ਬਿਜਲੀ? ਸੋਲਰ ਦੀ ਬਿਜਲੀ ਦਿਨੇ ਆਉਂਦੀ ਆ, ਕੋਲੇ ਦੀ ਬਿਜਲੀ ਦਿਨ ਰਾਤ ਆਉਂਦੀ ਆ। ਰਾਤ ਨੂੰ ਸਾਡੇ ਖਪਤ ਘੱਟ ਆ, ਦਿਨੇ ਸੋਲਾਂ ਹਜ਼ਾਰ, ਰਾਤ ਨੂੰ ਅੱਠ ਹਜ਼ਾਰ। ਤੇ ਜੇ ਅਸੀਂ ਦਿਨੇ ਬਿਜਲੀ ਪੈਦਾ ਕਰਾਂਗੇ ਤੇ ਸਾਡੀ ਬਿਜਲੀ ਜਾਂਦੀ ਰਹੂਗੀ। ਔਰ ਜਿਹੜਾ ਗੈਪ ਆ ਕਿ ਸਸਤੀ ਵੇਚਣੀ ਪੈਂਦੀ ਰਾਤ ਨੂੰ ਬਿਜਲੀ, ਉਹ ਵੀ ਅੱਗੇ ਨੂੰ ਕੋਲੇ ਦੇ ਲਾਉਣੇ ਬੰਦ ਕਰਾਂਗੇ, ਜ਼ਿਮੀਂਦਾਰ ਨੂੰ ਐਂਟਰਪ੍ਰੈਨਿਓਰ ਬਣਾਵਾਂਗੇ। ਇਹ ਮੇਰੀ ਸੋਚ ਹੈ। ਤੇ ਇਹ ਕੋਈ ਗੱਲ ਇੱਥੇ ਨਹੀਂ ਕੀਤੀ, ਮੋਦੀ ਸਾਹਿਬ ਨੂੰ ਵੀ ਚਿੱਠੀਆਂ ਲਿਖੀਆਂ, ਅਕਾਲੀ ਦਲ ਰਾਜ 'ਚ ਵੀ ਗੱਲਾਂ ਕੀਤੀਆਂ ਵਿਧਾਨ ਸਭਾ 'ਚ ਤੇ ਆਪਣੇ ਰਾਜ 'ਚ ਵੀ, ਤੇ ਨਾ ਤੇ ਸਾਡਾ ਮੁੱਖ ਮੰਤਰੀ ਬੋਲਿਆ ਨਾ ਤੁਹਾਡੇ ਵਾਲਾ। ਤੁਹਾਡੇ ਵਾਲੇ ਨੂੰ ਤਾਂ ਮੈਂ ਵੀਹ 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 ਕਰੋੜ ਰੁਪਈਆ ਮੰਗਿਆ ਸੀ, ਨਹੀਂ ਦਿੱਤਾ। ਤੁਸੀਂ ਸਮਝ ਗਏ ਕੌਣ ਹੈ ਤੁਹਾਡੇ ਵਾਲਾ? ਬਈ ਖਜ਼ਾਨਾ ਮੰਤਰੀ ਕੋਈ ਖਜ਼ਾਨਾ ਹੁੰਦਾ। ਚਲੋ ਉਹ ਸਮੇਂ ਟੱਪ ਗਿਆ, ਹੁਣ ਵਾਲੀ ਸਰਕਾਰ ਨੂੰ ਵੀ ਕਹਾਂਗੇ ਕਿ ਵੀ ਜੇ ਜੱਸ ਖੱਟਣਾ ਤੇ ਕੰਮ ਕਰ ਲਓ। ਵੀਰੋ ਮੇਰਿਓ, ਬਾਗਾਂ ਦਾ ਜੋ ਹੋਇਆ ਮਾਲਵੇ 'ਚ, ਤੁਸੀਂ ਬੜੀ ਮਿਹਨਤ ਨਾਲ ਪੁੱਤਾਂ ਵਾਂਗਰ ਬਾਗ ਪਾਲੇ, ਔਰ ਬਾਗਾਂ ਦਾ ਬੁਰਾ ਹਾਲ, ਵਕਤ ਨਾਲ ਪਾਣੀ ਨਹੀਂ ਆਇਆ, ਬਾਗ ਸੁੱਕ ਗਏ। ਉਹਦੇ ਕਾਰਨ ਹੋਰ ਵੀ ਸੀਗੇ, ਲੇਕਿਨ ਬਾਗਾਂ 'ਚ ਬੜਾ ਨਾਂ ਕਮਾਇਆ ਮਾਲਵੇ ਨੇ। ਇਸੇ ਤਰ੍ਹਾਂ ਗੰਨਾ ਮਿਲ ਸੀਗੀ, ਜਿਹਦੇ ਬਾਰੇ Rana Inder Partap ਨੇ ਜ਼ਿਕਰ ਕੀਤਾ, ਫਰੀਦਕੋਟ ਦੀ, ਮਲੋਟ ਦੀ।
ਤੇ ਇਹ ਬੰਦ ਕਿਉਂ ਆ? ਬੰਦ ਕਿਉਂ ਆ? ਤੇ ਉਹਨਾਂ ਦੇ ਪਲਾਟ ਕੱਟ ਦਿੱਤੇ, ਰੀਅਲ ਸਟੇਟ ਵੈਲਿਊ ਬਣਾ ਕੇ ਦੇਤੀ ਮਿੱਲਾਂ। ਇਹ ਯਾਰ ਧੋਖਾ ਹੋਇਆ ਤੁਹਾਡੇ ਨਾਲ। ਇਹ ਚਾਲੂ ਸਰਕਾਰ ਨੂੰ ਕਰਨੀਆਂ ਚਾਹੀਦੀਆਂ। ਜ਼ਿਮੀਂਦਾਰਾਂ ਨੂੰ ਡਾਈਵਰਸੀਫਿਕੇਸ਼ਨ ਗੰਨੇ ਵੱਲ ਨੂੰ ਵੀ ਕਰਨੀ ਚਾਹੀਦੀ ਆ। ਚਾਰ ਪੈਸੇ ਬਚਦੇ ਆ, ਜ਼ਿਮੀਂਦਾਰ ਚਾਹੁੰਦਾ ਬੀਜਣਾ। ਸੋ ਵੀਰੋ ਮੇਰੇ, ਸਮਾਂ ਆਏਗਾ, ਇਹ ਗੱਲਾਂ ਵੀ ਕਰਾਂਗੇ। ਔਰ ਜਿੱਥੇ ਤਾਈਂ ਆ ਝੀਂਗੇ ਵਾਲਿਆਂ ਦੀ ਗੱਲ ਹੈ, ਮੈਂ ਚੱਲਿਆ ਅੱਜ ਫਾਜ਼ਿਲਕਾ, ਉੱਥੇ ਮੈਂ ਇਕੱਠੇ ਕੀਤੇ ਸਾਰੇ ਝੀਂਗੇ ਵਾਲੇ ਕਿ ਵੀ ਝੀਂਗਾ ਪ੍ਰੋਡਕਸ਼ਨ ਜਿਹੜਾ ਆ ਉਹ ਫੇਲ ਕਿਉਂ ਹੋ ਰਿਹਾ, ਉਹਨਾਂ ਨੂੰ ਕਿਹੜੀਆਂ ਕਿਹੜੀਆਂ ਲੋੜਾਂ ਦੀ ਚੀਜ਼ਾਂ ਦੀ ਲੋੜ ਹੈ। ਉਹਨਾਂ ਤੋਂ ਮੈਨੂੰ ਪਤਾ, ਮੈਂ ਆਲਰੇਡੀ ਸਟੱਡੀ ਕਰ ਚੁੱਕਿਆ। ਮੈਂ ਜੇ ਕਿਤੇ ਤੁਰਿਆ ਜਾਣਾ ਤੇ ਵੋਟਾਂ ਤਾਂ ਮੈਨੂੰ ਵੀ ਚਾਹੀਦੀਆਂ, ਲੇਕਿਨ ਪੰਜਾਬ ਬਾਰੇ ਜ਼ਰੂਰ ਸੋਚਦਾ। ਸੋ ਜੇ ਪੰਜਾਬ ਦਾ ਝੀਂਗਾ ਤੇ ਮੱਛੀ ਉਤਪਾਦਨ ਵਾਲੇ ਲੋਕ ਪੈਸੇ ਕਮਾਉਣਗੇ ਤੇ ਝੀਂਗਾ ਜਿਹੜਾ ਪੰਜਾਬ ਦਾ ਫਰੈਸ਼ ਵਾਟਰ ਸ਼ਰਿੰਪ ਕਹਿੰਦੇ ਉਹਨੂੰ, ਝੀਂਗਾ ਸਾਫ਼ ਪਾਣੀ ਵਾਲਾ, ਜਿੱਥੇ ਜਿੱਥੇ ਸ਼ੋਰਾ ਉੱਥੇ ਉੱਥੇ ਝੀਂਗਾ ਵਧੀਆ ਹੁੰਦਾ, ਜਿੱਥੇ ਪਾਣੀ ਉੱਪਰ ਆ ਗਿਆ ਨੂਣ ਵਾਲਾ ਉੱਥੇ ਝੀਂਗਾ ਹੋ ਰਿਹਾ। ਜਾਪਾਨ ਦੇ ਵਿੱਚ ਸੱਤਰ ਅੱਸੀ ਰੁਪਏ ਕਿਲੋ ਉਹਦੀ ਖਪਤ, ਉਹ ਭਾਅ ਵਧਿਆ, ਲੇਕਿਨ ਉਹਦਾ ਮੰਡੀਕਰਨ ਨਹੀਂ। ਸਮਝੋ ਕਿ ਮੰਡੀਕਰਨ ਜਦ ਤੱਕ ਨਹੀਂ ਹੋਏਗਾ, ਚਾਹੇ ਉਹ ਗੋਭੀ ਹੋਵੇ, ਚਾਹੇ ਗਾਜਰ ਹੋਵੇ, ਚਾਹੇ ਕੋਈ ਵੀ ਕ੍ਰੌਪ ਹੋਵੇ, ਚਾਹੇ ਝੀਂਗਾ ਹੋਵੇ, ਇਹਨਾਂ ਬਾਰੇ ਸਰਕਾਰਾਂ ਨੂੰ ਸੋਚਣਾ ਪਊਗਾ। ਔਰ ਮੈਂ ਪਿਛਲੇ ਦਿਨੀ ਬਈ ਜਿਹੜੇ ਲੋਕ ਡੇਅਰੀ ਫਾਰਮ ਵਾਲੇ ਆ, ਆ ਡਿੰਪੀ ਬਾਈ ਆਇਆ ਇੱਥੇ, ਕਿੱਥੇ ਡਿੰਪੀ? ਡਿੰਪੀ ਬਾਈ ਆ ਸਾਹੀਵਾਲ, ਉਹਦੇ ਕੋਲ ਬਹੁਤ ਵਧੀਆ, ਤੇ ਮੇਰਾ ਬੇਲੀ ਆ, ਉਹ ਹੁਣੀ ਮੈਨੂੰ ਮਿਲ ਕੇ ਗਿਆ। ਤੇ ਗੱਲ ਆ ਕਿ ਡੇਅਰੀ ਫਾਰਮਾਂ ਬਾਰੇ ਆਪਾਂ ਨੂੰ ਸੋਚਣਾ ਪਊਗਾ, ਜੇ ਜਿਉਂਦੇ ਰੱਖਣੇ ਆ ਤੇ ਨਕਲੀ ਦੁੱਧ, ਨਕਲੀ ਪਨੀਰ, ਇਹ ਨਹੀਂ ਕਿ ਹਜ਼ਾਰ, ਦੋ ਹਜ਼ਾਰ, ਪੰਦਰਾਂ ਹਜ਼ਾਰ ਰੁਪਈਆ ਜੁਰਮਾਨਾ ਹੋਇਆ ਤੇ ਸਵੇਰੇ ਜ਼ਮਾਨਤ। ਉਹਨਾਂ ਨੂੰ ਯਾਰੋ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਮੈਂ ਵਿਧਾਨ ਸਭਾ 'ਚ ਕੁਐਸਚਨ ਉਠਾਇਆ ਸੀਗਾ, ਹੁਣ ਫੇਰ ਚੱਕੂਗਾ। ਔਰ ਇਸ ਗੱਲ ਤਾਈਂ ਤਦ ਤਾਈਂ ਸਾਹ ਨਹੀਂ ਲਊਂਗਾ ਜਦ ਤਾਈਂ ਨਕਲੀ ਦੁੱਧ ਔਰ ਪਨੀਰ ਬਣਾਉਣ ਵਾਲਿਆਂ ਦੇ ਉੱਤੇ ਸਖਤ ਕਾਨੂੰਨ ਨਹੀਂ ਬਣਦਾ, ਤਾਂ ਫਾਰਮਰ ਖੁਸ਼ਹਾਲ ਹੋਏਗਾ। ਵੀਰੋ ਮੇਰਿਓ, ਗੱਲਾਂ ਤੇ ਬਹੁਤ ਹੈ ਕਰਨ ਵਾਲੀਆਂ। ਮੈਂ ਤਾਂ ਇੱਕੋ ਬੇਨਤੀ ਕਰਾਂਗਾ ਕਿ ਵੀ ਮੱਕੀ ਜਿਹੜੀ ਆ ਬਰਸਾਤੀ ਬੀਜੋ, ਦਾਣਾ ਦਾਣਾ ਚੱਕਣਾ ਸਾਡਾ ਫਰਜ਼। ਪੂਰਾ ਕੈਲਕੂਲੇਟ ਕੀਤਾ ਆ। ਇਹ ਨਾ ਸੋਚੋ ਕਿ ਰਾਣੇ ਇਕੱਲੇ ਨੇ, ਰਾਣੇ ਇਕੱਲੇ ਨੇ ਆਪਣੇ ਕਾਰਖਾਨੇ 'ਚ ਲੈ ਜਾਣੀ ਨਾ, ਮੇਰੇ ਅੱਗੇ ਛੇ ਸੱਤ ਤੇ ਪੰਜਾਬ ਹਰਿਆਣੇ 'ਚ ਆ। ਤੁਹਾਡਾ ਅਗਰਵਾਲ, ਰਜਿੰਦਰ ਮਿੱਤਲ ਟਰਾਈਡੈਂਟ, ਨਹੀਂ ਉਹ ਨਹੀਂ, ਰਜਿੰਦਰ ਤੁਹਾਡੇ ਬਠਿੰਡੇ ਵਾਲਾ, ਉਹਨੇ ਵੀ ਬੜੀਆਂ ਲਾਈਆਂ ਪੈਟਰੋਲ ਬਣਾਉਣ ਵਾਲੀਆਂ। ਇਦਾਂ ਦੇ ਹੋਰ ਪੰਜ ਸੱਤ ਆ ਉਹ ਨੇ। ਫਿਰ ਜਿਹੜੀ ਪੋਲਟਰੀ ਦੀ ਫੀਡ ਪੈਂਦੀ ਆ ਉਹ 'ਚ ਪੈਂਦਾ, ਫਿਰ ਜਾਨਵਰਾਂ ਦੀ ਫੀਡ ਬਣਦੀ ਉਹ 'ਚ ਪੈਂਦਾ। ਤੇ ਮੱਕੀ ਬਗੈਰ ਸਟਾਰਚ ਨਹੀਂ ਬਣਦੀ, ਸਟਾਰਚ ਮਿਲਾਂ। ਸੋ ਚਿੰਤਾ ਕਰਨ ਦੀ ਲੋੜ ਨਹੀਂ। ਕਰਨ ਜੀ ਆ ਜਾਓ, ਆ ਜਾਓ, ਆ ਜਾਓ, ਆ ਜਾਓ ਕਰਨ ਜੀ, ਭੈਣ ਜੀ ਆ ਜਾਓ। ਬਿਲਕੁਲ ਨਾਨ ਪੋਲੀਟੀਕਲ ਆ, ਜਿਹਦਾ ਜਿਹਨੂੰ ਕਿਸਾਨੀ ਨਾਲ ਮੁਹੱਬਤ ਆ ਉਹ ਆ ਸਕਦਾ, ਹੀ is welcome. ਔਰ ਮੈਨੂੰ ਇੱਥੇ ਇਹ ਕੋਈ ਜ਼ਰੂਰੀ ਨਹੀਂ ਕਿ ਕਾਂਗਰਸ ਦਾ, ਮੈਂ ਕਾਂਗਰਸ ਦਾ ਤਾਂ ਸਿਪਾਹੀ ਆ। ਅੱਜ ਮੈਂ ਕਾਂਗਰਸ ਲਈ ਨਹੀਂ ਆਇਆ, ਅੱਜ ਮੈਂ ਤੁਹਾਡੇ ਕੋਲ ਆਇਆ ਕਿ ਪੰਜਾਬ ਨੂੰ ਬਚਾਉਣਾ। ਜਿਹਦੇ ਜਿਹਦੇ ਮਨ 'ਚ ਚਿੰਤਾ, ਜਿਹਦੇ ਮਨ 'ਚ ਹੈ, ਉਹ ਅੱਗੇ ਆਓ, ਆ ਕੇ ਲਈ ਕੰਮ ਕਰੋ। ਐਮ ਐਲ ਏ ਬਣਨਾ ਕੋਈ ਜ਼ਰੂਰੀ ਨਹੀਂ। ਔਰ ਜਿੱਥੇ ਆਪਾਂ ਗੱਲਾਂ ਕਰਦੇ ਆ ਕਿਵੇਂ ਕਿਸਾਨ ਨੂੰ ਬਚਾਉਣਾ, ਮਜ਼ਦੂਰ ਨੂੰ ਬਚਾਉਣਾ, ਯਾਰੋ ਸਾਡੀ ਸਰਕਾਰ ਦੇ ਵਿੱਚ ਵੀ ਸੁਣ ਲਿਓ ਉਹ ਵੀਰ, ਸਾਡੀ ਸਰਕਾਰ 'ਚ ਅਸੀਂ ਨਸ਼ੇ ਦੀ ਗੱਲ ਕੀਤੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਕਿ ਇੱਕ ਹਫ਼ਤੇ 'ਚ ਖਤਮ ਕਰ ਦੂੰਗਾ। ਪੰਜ ਸਾਲ ਉਹ ਟੱਪ ਗਏ, ਤਿੰਨ ਸਾਲ ਆ ਸਰਕਾਰ ਦੇ ਟੱਪ ਗਏ। ਆ ਆਪਾਂ ਗੱਲ ਕਰਦੇ ਹਾਂ ਕਿ ਵੀ ਮੱਕੀ ਬਚਾਵਾਂਗੇ, ਕਪਾਹ ਨੂੰ ਵਾਪਸ ਲਿਆਵਾਂਗੇ, ਡੇਅਰੀ ਫਾਰਮ ਹੋਣਾ ਚਾਹੀਦਾ, ਸ਼ਰਮ ਹੋਣਾ ਚਾਹੀਦਾ, ਕਿਸਾਨ ਤੇ ਮਜ਼ਦੂਰ ਖੁਸ਼ਹਾਲ ਹੋਣਾ ਚਾਹੀਦਾ। ਕਿਹਦੇ ਲਈ? ਜੇ ਸਾਡੀ ਔਲਾਦ ਹੀ ਨਸ਼ੇੜੀ ਹੋ ਗਈ ਤੇ ਅਸੀਂ ਇਹ ਸਾਰਾ ਕਰਨਾ ਕਿਹਦੇ ਲਈ ਆ? ਸੋ ਸਾਡਾ ਬਤੌਰ ਆਪੋਜੀਸ਼ਨ ਚੇਤਾ ਕਰਾਉਣਾ ਬਣਦਾ ਸੀ ਕਿ ਭਾਈ ਨਸ਼ਿਆਂ ਦੀ ਗੱਲ ਕਰੋ, ਤੁਸੀਂ ਵੀ ਲਾਰੇ ਲਾ ਕੇ ਆਏ ਹੋ, ਲੇਕਿਨ ਉਹ ਆਪ ਹੀ ਜਾਗ ਗਏ। ਔਰ ਕਿੰਨੇ ਦਿਨ ਜਾਗਦੇ ਆ ਇਹ ਦੇਖਣਾ, ਉਹਦਾ ਅਸਰ ਕੀ ਆਉਂਦਾ ਇਹ ਦੇਖਣਾ। ਖਾਲੀ ਆ ਪੰਦਰਾਂ ਦਿਨ, ਵੀਹ ਦਿਨ, ਮਹੀਨਾ ਖਬਰਾਂ ਸੁਰਖੀਆਂ ਲਾ ਕੇ ਸਾਨੂੰ ਖੁਸ਼ ਕਰਕੇ, ਕਿਉਂਕਿ ਅਸੀਂ ਭੁੱਲ ਬੜੀ ਛੇਤੀ ਜਾਈਦਾ। ਸੋ ਨਸ਼ੇ ਦੇ ਉੱਤੇ ਆਪਾਂ ਨੂੰ ਕੰਮ ਕਰਨ ਦੀ ਲੋੜ ਹੈ, ਨਸ਼ੇ ਦਾ ਵਿਰੋਧ ਕਰਨ ਦੀ ਲੋੜ ਹੈ। ਸਰਕਾਰਾਂ ਫੇਲ ਹੋ ਜਾਣਗੀਆਂ ਲੇਕਿਨ ਲੋਕ ਫੇਲ ਨਹੀਂ ਹੋ ਸਕਦੇ। ਜਿੱਦਣ ਤੁਸੀਂ ਮਨ ਬਣਾ ਲਿਆ, ਕਿਉਂ ਸਰਕਾਰਾਂ ਦਾ ਕੰਮ ਸੀ MSP ਦਾ, ਮੱਕੀ ਦਾ, ਫਸਲੀ ਵਿਭਿੰਨਤਾ ਦਾ। ਸਰਕਾਰਾਂ ਸੁੱਤੀਆਂ ਪਈਆਂ, ਸਾਡੇ ਵਾਲੀ ਵੀ ਸੁੱਤੀ ਰਹੀ, ਇਹਨਾਂ ਨੂੰ ਸੁੱਤੇ ਨੂੰ ਵੀ ਤਿੰਨ ਸਾਲ ਹੋ ਗਏ। ਲੇਕਿਨ ਕਿਹਦਾ ਫਰਜ਼ ਹੈ ਜਗਾਉਣ ਦਾ? ਮੈਂ ਆਪਣਾ ਫਰਜ਼ ਸਮਝਦਾ ਤੁਹਾਡੇ ਘਰ ਆਇਆ। ਵੀਰੋ ਮੇਰਿਓ, ਮੈਂ ਬੇਨਤੀ ਕਰਾਂਗਾ ਕਿ ਜਿੱਥੇ ਤੁਸੀਂ ਕਿਸਾਨੀ ਬਚਾਉਣ ਦੀ ਗੱਲ ਕਰਨੀ ਹੈ, ਉੱਥੇ ਆਪਣੀ ਔਲਾਦ ਬਚਾਉਣ ਦੀ ਵੀ ਗੱਲ ਕਰਨੀ ਹੈ। ਆਪਾਂ ਨਸ਼ਾ ਰਹਿਤ ਪੰਜਾਬ ਦੀ ਵੀ ਗੱਲ ਕਰਨੀ ਆ, ਉਹ ਤਦ ਹੀ ਨਹੀਂ ਹੋ ਸਕਦਾ ਜਦ ਤੱਕ ਅਸੀਂ ਸਾਰੇ ਸਿਰ ਜੋੜ ਕੇ ਨਹੀਂ ਲਾਉਂਦੇ। ਸਰਕਾਰਾਂ ਆਉਣਗੀਆਂ, ਚਲੇ ਜਾਣਗੀਆਂ, ਵਾਅਦੇ ਕਰਨਗੀਆਂ, ਕੌਣ ਪੁੱਛੂਗਾ? ਪੰਜ ਸਾਲ ਡੰਗ ਟਪਾਇਆ, ਚਲੋ ਅੱਗੇ। ਇੱਦਾਂ ਕੰਮ ਨਹੀਂ ਚੱਲ ਸਕਦਾ। ਸੋ ਮੇਰੀ ਬੇਨਤੀ ਆ। ਅੱਛਾ, ਇੱਕ ਗੱਲ ਹੋਰ ਕਰਦੇ ਆ, ਤੁਸੀਂ ਨਹਿਰਾਂ ਦੇ ਪਾਣੀ ਵਾਲੇ ਹੋ ਨਾ, ਬੋਲੋ, ਨਹਿਰਾਂ ਦੇ ਪਾਣੀ ਵਾਲੇ ਹੋ, ਤੇ ਨਰਮਾ ਬੀਜਣ ਲਈ ਤੁਹਾਨੂੰ ਪਾਣੀ ਕਦੋਂ ਮਿਲਦਾ ਹੁੰਦਾ ਸੀ? ਅਪ੍ਰੈਲ 'ਚ, ਪੰਦਰਾਂ ਅਪ੍ਰੈਲ ਤੋਂ। ਤਾਂ ਜਦ ਨਰਮਾ ਹੀ ਨਹੀਂ, ਪਾਣੀ ਕਿੱਥੇ ਜਾਊਗਾ? ਕਿਸੇ ਸਰਕਾਰ ਨੇ, ਕਿਸੇ ਸਿਆਸੀ ਬੰਦੇ ਨੇ, ਕਿਸੇ ਅਫਸਰ ਨੇ ਤੁਹਾਡੇ ਨਾਲ ਗੱਲ ਕੀਤੀ? ਇਹ ਸੁੱਤੇ ਹੋ, ਸੁੱਤੇ ਹੋ, ਸਿਆਸੀ ਬੰਦੇ ਵੀ, ਅਫਸਰ ਵੀ, ਮੌਜੂਦਾ ਸਰਕਾਰ ਵੀ। ਬੋਲੋ, ਤੁਸੀਂ ਕਦੇ ਸੋਚਿਆ ਕਿ ਤੁਹਾਡਾ ਪਾਣੀ ਜਾਊ ਤੇ ਜਾਊ ਕਿੱਥੇ? ਇਹ ਹਰਿਆਣੇ ਤੇ ਰਾਜਸਥਾਨ ਨੂੰ ਦੇ ਦਿਆਂਗੇ? ਇਹਦੀ ਵਿਉਂਤਬੰਦੀ ਮੈਂ ਬਣਾਉਂਗਾ, ਬਹਿ ਕੇ ਗੱਲ ਕਰੂੰਗਾ। ਮੇਰੇ ਕੋਲ ਰਿਕਾਰਡ ਹੈ ਕਿੱਥੇ ਕਿੱਥੇ ਕਿਹੜੇ ਕਿਹੜੇ ਕਨਾਲ 'ਚ ਕਿੰਨਾ ਕਿੰਨਾ ਪਾਣੀ ਆਉਂਦਾ, ਕਿੰਨੇ ਕਿੰਨੇ ਮਿਲੀਅਨ ਫੀਟ ਏਕੜ, ਉਹਦੇ ਨਾਲ ਕਿੰਨੀ ਵਾਰ ਅਸੀਂ ਸਿੰਚ ਸਕਦੇ ਹਾਂ ਧਰਤੀ ਨੂੰ। ਤੇ ਆਪਾਂ ਮੱਕੀ ਦਾ ਪ੍ਰੋਗਰਾਮ ਚਾਲੂ ਕਰੀਏ। ਡਾਕਟਰ ਸਾਹਿਬ, ਇਹ ਨਹਿਰੀ ਪਾਣੀ ਆਪਾਂ ਉੱਥੇ ਵਰਤਣਾ, ਇਹਨਾਂ ਦੀ ਮੱਕੀ ਕਾਮਯਾਬ ਹੋਊਗੀ, ਬਿਲਕੁਲ ਹੋਊਗੀ। ਟੇਲ ਤੇ ਫਾਜ਼ਿਲਕਾ ਪਾਣੀ ਨਹੀਂ ਪਹੁੰਚਦਾ, ਬਹੁਤ ਹੋਰ ਸਾਰੀਆਂ ਟੇਲਾਂ ਜਿੱਥੇ ਪਾਣੀ ਨਹੀਂ ਪਹੁੰਚਦਾ, ਮੱਕੀ ਬੀਜਾਂਗੇ, ਲੋੜ ਹੀ ਘੱਟ ਰਹਿ ਜਾਊਗੀ।